ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪਿੰਡ ਸ਼ੇਖੂਪੁਰ ਪਹੁੰਚੇ ਹੈਗੇ ਜੀ। ਪਿੰਡ ਸ਼ੇਖੂਪੁਰ ਦੀ ਵੀਡੀਓ ਜੀ ਆਪਾਂ ਆਪਣੇ ਵੀਰ ਹਰਜਿੰਦਰ ਸਿੰਘ ਸ਼ੇਖੂਪੁਰ ਦੇ ਕਹਿਣ ਤੇ ਬਣਾਈ ਹੈਗੀ ਜੀ। ਤੇ ਇਸ ਪਿੰਡ ਦੀ ਵੋਟ ਜੀ ਸਾਢੇ ਛੇ ਸੌ ਤੋਂ ਲੈ ਕੇ ਸੱਤ ਸੌ ਹੈ ਜੀ। ਤੇ ਆਜੋ ਫਿਰ ਆਪਾਂ ਤੁਹਾਨੂੰ ਅੱਜ ਪਿੰਡ ਸ਼ੇਖੂਪੁਰ ਦਾ ਇਤਿਹਾਸਕ ਗੁਰਦੁਆਰਾ ਸਾਹਿਬ ਤੇ ਸਾਰਾ ਪਿੰਡ ਵੀ ਦਿਖਾਵਾਂਗੇ ਜੀ। ਤੇ ਅੱਜ ਆਪਾਂ ਸਭ ਤੋਂ ਪਹਿਲਾਂ ਚੱਲਾਂਗੇ ਗੁਰਦੁਆਰਾ ਕੁਸ਼ਟ ਨਿਵਾਰਨ ਸਾਹਿਬ ਜੀ ਤੇ ਤੁਹਾਨੂੰ ਇਤਿਹਾਸ ਵੀ ਦੱਸਾਂਗੇ ਜੀ। ਤੇ ਆਜੋ ਆਪਾਂ ਚੱਲਦੇ ਹਾਂ ਜੀ ਗੁਰਦੁਆਰਾ ਸਾਹਿਬ ਵਿੱਚ ਜੀ। ਤੇ ਆਜੋ, ਇਸ ਸਥਾਨ ਨੂੰ ਜੀ ਨੌਵੀਂ ਪਾਤਸ਼ਾਹੀ ਗੁਰੂ ਤੇਗ ਬਹਾਦਰ ਜੀ ਦੀ ਚਰਨ ਛੋਹ ਪ੍ਰਾਪਤ ਹੈ ਜੀ। ਤੇ ਅੱਜ ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਵਿੱਚ ਲੈ ਕੇ ਚੱਲਾਂਗੇ ਜੀ। ਆਪਣੇ ਨਾਲ ਜੁੜੇ ਰਹੋ, ਆਪਾਂ ਤੁਹਾਨੂੰ ਸਾਰਾ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਵਾਂਗੇ ਜੀ। ਤੇ ਇਸ ਸਥਾਨ ਨੂੰ ਪ੍ਰਗਟ ਕਰਨ ਵਾਲੇ ਜੀ ਬਾਬਾ ਪੂਰਨਦਾਸ ਜੀ ਉੱਨੀ ਸੌ ਪੈਂਹਠ ਛਿਆਹਠ ਵਿੱਚ ਮਹਾਨ ਤਪਸਵੀ ਸਨ, ਜਿਨ੍ਹਾਂ ਨੇ ਇਸ ਸਥਾਨ ਨੂੰ ਪ੍ਰਗਟ ਕੀਤਾ ਜੀ। ਤੇ ਇੱਥੇ ਹਰ ਚਾਨਣੀ ਨੂੰ ਦਸਵੀਂ ਦਾ ਤਿਉਹਾਰ ਮਨਾਇਆ ਜਾਂਦਾ ਹੈਗਾ ਜੀ ਤੇ ਲੋਕ ਬਹੁਤ ਦੂਰੋਂ ਦੂਰੋਂ ਆਉਂਦੇ ਹਨ ਜੀ। ਲੋਕਾਂ ਦੀ ਬਹੁਤ ਵੱਡੀ ਸ਼ਰਧਾ ਗੀ। ਬਹੁਤ ਵਧੀਆ ਲੱਗਿਆ ਇਸ ਸਥਾਨ ਤੇ ਜਾ ਕੇ। ਤੇ ਕਰੋ ਜੀ ਦਰਸ਼ਨ। ਤੇ ਬਹੁਤ ਜ਼ਿਆਦਾ ਲੋਕਾਂ ਦਾ ਇੱਥੇ ਇਕੱਠ ਵੀ ਹੁੰਦਾ ਜੀ। ਹਰ ਐਤਵਾਰ ਨੂੰ ਲੋਕ ਬਹੁਤ ਵੱਡੀ ਭਾਰੀ ਗਿਣਤੀ ਵਿੱਚ ਆਉਂਦੇ ਹਨ। ਤੇ ਆਜੋ ਫਿਰ ਆਪਾਂ ਹੁਣ ਅੱਗੇ ਅੱਗੇ ਚੱਲਾਂਗੇ ਜੀ। ਤੁਹਾਨੂੰ ਆਪਾਂ ਬਾਬਾ ਪੂਰਨਦਾਸ ਜੀ ਦਾ ਉਹ ਵੀ ਦਿਖਾਵਾਂਗੇ। ਕਰੋ ਜੀ ਦਰਸ਼ਨ ਬਾਬਾ ਪੂਰਨਦਾਸ ਜੀ ਦੇ। ਤੇ ਆਜੋ ਆਪਾਂ ਹੁਣ ਅੱਗੇ ਅੱਗੇ ਚੱਲਦੇ ਜਾਵਾਂਗੇ ਜੀ। ਤੇ ਆਪਾਂ ਹੁਣ ਤੁਹਾਨੂੰ ਲੈ ਕੇ ਚੱਲਾਂਗੇ ਜੀ ਪਿੰਡ ਵਿੱਚ। ਬਹੁਤ ਵਧੀਆ ਲੱਗਿਆ ਤੇ ਬਹੁਤ ਵਧੀਆ ਲੱਗਿਆ ਜੀ ਪਿੰਡ ਵੀ ਤੇ ਪਿੰਡ ਦੇ ਲੋਕ ਵੀ ਜੀ। ਬਹੁਤ ਕਰੋ ਦਰਸ਼ਨ ਤੁਸੀਂ ਬਾਬਾ ਪੂਰਨਦਾਸ ਜੀ ਦੇ। ਤੇ ਆਜੋ ਫਿਰ ਆਪਾਂ ਹੁਣ ਚੱਲਦੇ ਹਾਂ ਜੀ ਪਿੰਡ ਵਿੱਚ। ਆਪਣੇ ਨਾਲ ਤੁਸੀਂ ਜੁੜੇ ਰਹੋ ਤੇ ਆਪਾਂ ਤੁਹਾਨੂੰ ਅੱਗੇ ਅੱਗੇ ਹੁਣ ਸਾਰਾ ਪਿੰਡ ਵੀ ਦਿਖਾਵਾਂਗੇ ਜੀ। ਬਹੁਤ ਵਧੀਆ ਲੱਗਿਆ ਪਿੰਡ ਵਿੱਚ ਜਾ ਕੇ, ਕਿਉਂਕਿ ਪਿੰਡ ਵਿੱਚ ਬਹੁਤ ਮਾਣ ਸਤਿਕਾਰ ਮਿਲਿਆ, ਕਿਉਂਕਿ ਹਰਿੰਦਰ ਸਿੰਘ ਸ਼ੇਖੂਪੁਰ ਆਪਣੇ ਬਹੁਤ ਵਧੀਆ ਵੀਰ ਸੀਗੇ। ਉਹਨਾਂ ਦੇ ਘਰ ਵੀ ਜਾ ਕੇ ਆਪਾਂ ਨੂੰ ਬਹੁਤ ਵਧੀਆ ਲੱਗਿਆ ਤੇ ਬਹੁਤ ਵਧੀਆ ਫੈਮਿਲੀ ਵੀ ਸੀਗੀ। ਆਪਾਂ ਤੁਹਾਨੂੰ ਹੁਣ ਲੈ ਕੇ ਚੱਲਦੇ ਹਾਂ ਜੀ ਪਿੰਡ ਵਿੱਚ। ਤੇ ਆਪਾਂ ਨੇ ਇੱਕ ਸਾਈਡ ਦੇਖੀਆਂ ਜੀ ਦੋ ਕੋਠੀਆਂ ਬਹੁਤ ਵਧੀਆ ਬਣ ਰਹੀਆਂ ਸੀਗੀਆਂ। ਤੇ ਅੱਜ ਆਪਾਂ ਨੂੰ ਅੱਗੇ ਅੱਗੇ ਚੱਲਾਂਗੇ ਜੀ ਤੇ ਸਾਰਾ ਪਿੰਡ ਉੱਪਰ ਦੀ ਗੇੜਾ ਵੀ ਦਵਾਵਾਂਗੇ। ਇੱਥੇ ਜੀ ਇਹਨਾਂ ਨੂੰ ਏਰੀਆ ਪੁਆਧ ਪੈਂਦਾ ਗਾ। ਤੇ ਫਿਰ ਆਪਾਂ ਨੂੰ ਮਿਲੇ ਜੀ ਬਜ਼ੁਰਗ। ਬਜ਼ੁਰਗਾਂ ਨਾਲ ਆਪਾਂ ਨੇ ਗੱਲਬਾਤ ਕੀਤੀ ਤੇ ਉਸ ਤੋਂ ਬਾਅਦ ਫਿਰ ਆਪਾਂ ਅੱਗੇ ਚਲੇ ਗਏ ਜੀ। ਫਿਰ ਆਪਾਂ ਨੇ ਬਾਬਾ ਸਵਾਮੀ ਜੀ ਦਾ ਧਾਰਮਿਕ ਮੰਦਿਰ ਦੇਖਿਆ ਜੀ ਤੇ ਉਸ ਤੋਂ ਬਾਅਦ ਆਪਾਂ ਨੇ ਅੱਗੇ ਵੱਲ ਨੂੰ ਹੋਏ ਜੀ। ਫਿਰ ਆਪਾਂ ਚੱਲਾਂਗੇ ਜੀ ਗੁੱਗਾ ਮਾੜੀ ਮੰਦਿਰ ਤੇ ਜੀ। ਕਰੋ ਜੀ ਦਰਸ਼ਨ ਗੁੱਗਾ ਯਾਹਰ ਪੀਰ ਜੀ ਦੇ। ਆਜੋ ਆਪਾਂ ਚੱਲਾਂਗੇ ਦਰਬਾਰ ਸਾਹਿਬ ਵਿੱਚ ਜੀ। ਬਹੁਤ ਸੋਹਣਾ ਮੰਦਿਰ ਬਣਾਇਆ ਤੇ ਪਿੰਡ ਵਾਲਿਆਂ ਦੀ ਬਹੁਤ ਵੱਡੀ ਸ਼ਰਧਾ ਵੀ ਹੈ ਜੀ। ਆਪਣੇ ਨਾਲ ਜੁੜੇ ਰਹੋ, ਆਪਾਂ ਅੱਗੇ ਅੱਗੇ ਤੁਹਾਨੂੰ ਸਾਰਾ ਪਿੰਡ ਵੀ ਦਿਖਾਵਾਂਗੇ ਜੀ। ਬਹੁਤ ਵਧੀਆ ਲੱਗਿਆ ਦੇਖ ਕੇ। ਤੇ ਆਜੋ ਆਪਾਂ ਹੁਣ ਪਿੰਡ ਵਿੱਚ ਫਿਰ ਐਂਟਰ ਹੋਵਾਂਗੇ ਜੀ ਤੇ ਤੁਹਾਨੂੰ ਸਾਰਾ ਪਿੰਡ ਦਿਖਾਵਾਂਗੇ ਜੀ। ਕੱਲਾ ਕੱਲਾ ਘਰ ਤੇ ਕੱਲੀ ਕੱਲੀ ਫਿਰਨੀ ਤੇ ਕੱਲਾ ਕੱਲਾ ਚੱਪਾ ਸਾਰਾ ਕੁਝ ਤੁਹਾਨੂੰ ਆਪਾਂ ਦਿਖਾਵਾਂਗੇ ਜੀ। ਆਪਣੀ ਤੁਸੀਂ ਵੀਡੀਓ ਨੂੰ ਕਰ ਦਿਓ ਅੱਗੇ ਅੱਗੇ ਸ਼ੇਅਰ ਜੀ ਤੇ ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਵੀ ਆਪਣੀ ਵੀਡੀਓ ਕਿਵੇਂ ਲੱਗਦੀ ਹੈ ਜੀ। ਤੇ ਸਾਹਮਣੇ ਆਪਣੇ ਦੇਖੀ ਜੀ ਇੱਕ ਬਹੁਤ ਸੋਹਣੀ ਕੋਠੀ। ਤੇ ਫਿਰ ਆਪਾਂ ਅੱਗੇ ਅੱਗੇ ਚੱਲਾਂਗੇ ਜੀ।
ਫਿਰ ਆਪਾਂ ਨੇ ਦੇਖਿਆ ਜੀ ਅਕਾਲ ਫਾਰਮ। ਆਜੋ ਆਪਾਂ ਹੁਣ ਤੁਹਾਨੂੰ ਅਕਾਲ ਫਾਰਮ ਦਿਖਾਉਣ ਤੋਂ ਬਾਅਦ ਅੱਗੇ ਚੱਲਾਂਗੇ ਜੀ ਆਪਾਂ ਸਕੂਲ ਵੱਲ ਨੂੰ। ਸਕੂਲ ਵੱਲ ਹੁੰਦੇ ਹੋਏ ਆ ਜੀ ਆਪਾਂ ਹੁਣ ਤੁਹਾਨੂੰ ਅੱਗੇ ਅੱਗੇ ਚੱਲਾਂਗੇ। ਤੇ ਆਜੋ ਫਿਰ ਆਪਾਂ ਨੇ ਇੱਕ ਦੇਖੀ ਜੀ ਟੈਂਕੀ, ਤੇ ਟੈਂਕੀ ਦੇ ਨਾਲ ਦੇਖਿਆ ਆਪਾਂ ਨੇ ਸਟੇਡੀਅਮ। ਤੇ ਆਜੋ ਹੁਣ ਆਪਾਂ ਆ ਗਏ ਜੀ ਅਕਾਲ ਫਾਰਮ ਵਿੱਚ। ਇਹ ਹੈ ਜੀ ਅਕਾਲ ਫਾਰਮ, ਬਹੁਤ ਵਧੀਆ ਬਣਿਆ ਹੋਇਆ ਹੈਗਾ ਤੇ ਬਹੁਤ ਵਧੀਆ ਲੱਗਿਆ ਦੇਖ ਕੇ। ਤੇ ਆਜੋ ਹੁਣ ਆਪਾਂ ਅੱਗੇ ਅੱਗੇ ਚੱਲਾਂਗੇ ਜੀ ਤੇ ਸਾਰਾ ਪਿੰਡ ਤੁਹਾਨੂੰ ਦਿਖਾਵਾਂਗੇ, ਜਿਵੇਂ ਕਿ ਆਪਾਂ ਤੁਹਾਨੂੰ ਕਿਹਾ ਹੈਗਾ। ਬਹੁਤ ਨਾਈਸ ਪਿੰਡ ਸੀਗਾ, ਬਹੁਤ ਵਧੀਆ ਲੱਗਿਆ ਤੇ ਬਹੁਤ ਵਧੀਆ ਲੱਗਿਆ ਲੋਕਾਂ ਨਾਲ ਮਿਲ ਕੇ। ਆਜੋ ਆਪਾਂ ਹੁਣ ਅੱਗੇ ਅੱਗੇ ਚੱਲਦੇ ਜਾਵਾਂਗੇ ਤੇ ਸਾਰਾ ਪਿੰਡ ਤੁਹਾਨੂੰ ਦਿਖਾਵਾਂਗੇ ਆਪਾਂ ਜੀ। ਤੇ ਤੁਸੀਂ ਬਈ ਤੁਸੀਂ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਵੀ ਆਪਣੀ ਵੀਡੀਓ ਕਿਵੇਂ ਲੱਗਦੀਆਂ ਨੇ, ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜੀ, Unlucky blog36 ਜੀ, ਆਪਣੇ ਨਾਲ ਤੁਸੀਂ ਜੁੜੇ ਰਹੋ। ਆਜੋ ਆਪਾਂ ਹੁਣ ਅੱਗੇ ਚੱਲਦੇ ਆਂਗੇ ਜੀ। ਬਹੁਤ ਵਧੀਆ ਪਿੰਡ ਦੀਆਂ ਫਿਰਨੀਆਂ ਤੇ ਬਹੁਤ ਵਧੀਆ ਪਿੰਡ ਵਿੱਚ ਸਫਾਈ ਸੀਗੀ। ਆਜੋ ਹੁਣ ਆਪਾਂ ਅੱਗੇ ਅੱਗੇ ਚੱਲਾਂਗੇ। ਤੁਸੀਂ ਆਹ ਦੇਖੋ ਕਿੰਨਾ ਸੋਹਣਾ ਦ੍ਰਿਸ਼ ਆ, ਚਾਰ ਚੁਫੇਰੇ ਕੋਠੀਆਂ ਹੀ ਕੋਠੀਆਂ। ਬਹੁਤ ਵਧੀਆ ਪਿੰਡ ਦੇ ਲੋਕ ਸੀਗੇ। ਪਿੰਡ ਵਿੱਚ ਕੋਈ ਊਂਚ ਨੀਚ ਨਹੀਂ, ਸਭ ਧਰਮਾਂ ਦੇ ਲੋਕ ਇਕੱਠੇ ਰਹਿੰਦੇ ਸੀਗੇ। ਤੇ ਅੱਜ ਹੁਣ ਆਪਾਂ ਚੱਲਾਂਗੇ ਜੀ ਨਗਰ ਖੇੜੇ ਤੇ। ਕਰੋ ਜੀ ਦਰਸ਼ਨ ਨਗਰ ਖੇੜੇ ਦੇ, ਬਹੁਤ ਵਧੀਆ ਲੱਗਿਆ ਦੇਖ ਕੇ। ਤੇ ਅੱਜ ਹੁਣ ਆਪਾਂ ਅੱਗੇ ਅੱਗੇ ਚੱਲਾਂਗੇ ਜੀ। ਬਹੁਤ ਫਿਰ ਆਪਾਂ ਨੂੰ ਅੱਗੇ ਫਿਰ ਬਜ਼ੁਰਗ ਮਿਲੇ, ਬਹੁਤ ਵਧੀਆ ਲੱਗਿਆ ਮਿਲ ਕੇ। ਫਿਰ ਆਪਾਂ ਨੇ ਇੱਕ ਹੋਰ ਦੇਖੀ ਜੀ ਕੋਠੀ, ਬਹੁਤ ਵਧੀਆ, ਬਹੁਤ ਵਧੀਆ ਲੱਗਿਆ ਦੇਖ ਕੇ। ਬਹੁਤ ਵਧੀਆ ਲੱਗਦਾ ਜਦੋਂ ਪਿੰਡ ਵਿੱਚ ਆਪਾਂ ਨੂੰ ਕੋਠੀਆਂ ਹੀ ਕੋਠੀਆਂ ਦਿਸਦੀਆਂ ਨੇ, ਕਿਉਂਕਿ ਇੱਥੇ ਊਂਚ ਨੀਚ ਕੁਛ ਨਹੀਂ ਸੀਗਾ। ਇਸ ਕਰਕੇ ਫਿਰ ਵਧੀਆ ਲੱਗਦਾ ਜਦੋਂ ਸਾਰੇ ਲੋਕ ਇਕੱਠੇ ਰਹਿੰਦੇ ਨੇ, ਕਿਉਂਕਿ ਵਧੀਆ ਹੁੰਦਾ। ਤੇ ਪਿੰਡ ਵਿੱਚ ਸਫਾਈ ਦਾ ਕੰਮ ਵੀ ਚੱਲ ਰਿਹਾ ਸੀਗਾ ਤੇ ਸੜਕਾਂ ਵੀ ਬਣ ਰਹੀਆਂ ਸੀ। ਫਿਰ ਆਪਾਂ ਗਏ ਜੀ ਖਵਾਜਾ ਪੀਰ ਤੇ। ਕਰੋ ਜੀ ਦਰਸ਼ਨ ਖਵਾਜਾ ਪੀਰ ਦੇ, ਬਹੁਤ ਵਧੀਆ ਬਣਾਇਆ ਹੋਇਆ ਹੈਗਾ, ਕਿਉਂਕਿ ਕਿਸੇ ਕਿਸੇ ਪਿੰਡ ਵਿੱਚ ਹੀ ਦੇਖਣ ਨੂੰ ਮਿਲਦਾ ਖਵਾਜਾ ਪੀਰ ਦਾ ਮੰਦਿਰ, ਬਹੁਤ ਸੋਹਣਾ ਬਣਾਇਆ ਗਿਆ ਹੈਗਾ। ਤੇ ਅੱਜ ਹੁਣ ਆਪਾਂ ਅੱਗੇ ਅੱਗੇ ਚੱਲਾਂਗੇ ਜੀ ਇੱਕ ਪੀਰ ਦੀ ਜਗ੍ਹਾ ਤੇ। ਕਰੋ ਜੀ ਦਰਸ਼ਨ ਪੀਰ ਦੀ ਜਗ੍ਹਾ ਤੇ। ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜੀ, Unlucky blog36 ਜੀ। ਇੰਸਟਾਗ੍ਰਾਮ ਤੇ ਵੀ ਆਪਣਾ Unlucky blog36 ਹੈ ਜੀ, ਤੇ ਫੇਸਬੁੱਕ ਤੇ ਵੀ ਜੀ। ਇੱਕ ਵਾਰ ਜ਼ਰੂਰ ਤੁਸੀਂ ਆਪਣੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ ਜੀ। ਫਿਰ ਆਪਾਂ ਅੱਗੇ ਗਏ ਜੀ, ਵਿਆਹ ਦੇਖਿਆ ਜੀ। ਵਿਆਹ ਚੱਲ ਰਿਹਾ ਸੀ ਤੇ ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ ਸੀ, ਦੇਖ ਕੇ ਪਤਾ ਲੱਗਿਆ ਤੇ ਸਾਰਿਆਂ ਨੇ ਵੀਡੀਓ ਵੀ ਬਣਾਈ ਜੀ। ਤੇ ਆਜੋ ਫਿਰ ਹੁਣ ਆਪਣੀ ਵੀਡੀਓ ਹੁੰਦੀ ਹੈ ਖਤਮ ਜੀ। ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜੀ। ਮਿਲਦੇ ਹਾਂ ਕਿਸੇ ਹੋਰ ਨਵੇਂ ਪਿੰਡ ਵਿੱਚ ਜੀ।